ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Lok Awaz Sukhdev Singh. ਤੋ ਇਹ ਪਿੰਡ ਡੇਹਰੀਵਾਲ ਦੇ ਉੱਤੇ ਇਹ ਬੋਹੜ ਦਾ ਦਰਖਤ ਹੈ, ਬੋਹੜ ਦਾ। ਇਸ ਬੋਹੜ ਦੇ ਬਾਰੇ ਗੱਲ ਇਹ ਕਰਾਂਗੇ ਵੀ ਇਹ ਪੁਰਾਣੇ ਦਰਖਤ ਸੈਂਕੜਾ ਸਾਲ ਪੁਰਾਣੇ ਹੋਣਗੇ ਤੇ ਇਹਦੀਆਂ ਜੜ੍ਹਾਂ ਦੇਖੋ, ਇਹਨੇ ਬੋਹੜ ਨੇ ਥਾਂ ਥਾਂ ਤੇ ਬਣਾ ਕੇ ਤੇ ਬੜੀਆਂ ਵਧੀਆ ਬਣਾਈਆਂ ਨੇ ਤੇ ਇਹ ਜੜ੍ਹਾਂ ਦੇ ਨਾਲ ਇਹ ਸਾਰਾ ਆਪਣਾ ਬਣਿਆ ਹੋਇਆ ਆਪਣੇ ਆਪ ਹੀ ਇਹਦੀ ਸਜਾਵਟ ਹੈ ਜਿਹੜੀ ਜੜ੍ਹਾਂ ਦੇ ਰਾਹੀਂ ਬਣੀ ਹੋਈ ਆ। ਇਹਦੇ ਵਿੱਚ ਬੋਹੜ ਦਾ ਦਰਖਤ ਪੰਜਾਬੀ 'ਚ ਆਪਾਂ ਕਹਿੰਦੇ ਹਾਂ ਕਿ ਬੋਹੜ ਆ। ਇਹ ਬੋਹੜ ਪਿੰਡ ਡੇਹਰੀਵਾਲ ਤੋਂ ਭਗਵਾਨ ਗਿਰੀ ਆਸ਼ਰਮ ਨੂੰ ਜਾਂਦੇ ਰਸਤੇ ਦੇ ਉੱਤੇ ਹੈਗਾ ਜੀ। ਤੇ ਇਹ ਬੋਹੜ ਬਹੁਤ ਫੈਲਿਆ ਹੋਇਆ ਬਹੁਤ। ਤੇ ਪਿੱਛੇ ਸਿਆਣੇ ਕਹਿੰਦੇ ਸੀ ਕਿ ਬੋਹੜ ਦੀ ਛਾਂ ਤੇ ਪਿੱਪਲ ਦੀ ਛਾਂ ਬਹੁਤ ਵਧੀਆ। ਅਸੀਂ ਜਿਹੜੇ ਏਸੀ ਲਾ ਕੇ ਬਹਿੰਦੇ, ਕਿਤੇ ਵੀ ਏਸੀ ਲਾ ਕੇ ਬਹਿਣ ਦੀ ਲੋੜ ਨਹੀਂ। ਆ ਦੁਪਹਿਰੇ ਇਹਨਾਂ ਦੀਆਂ ਠੰਡੀਆਂ ਛਾਵਾਂ ਦਾ ਲੋਕ ਨਿੱਘ ਮਾਣਦੇ ਨੇ ਬਜ਼ੁਰਗ। ਤੋ ਇਸ ਤਰ੍ਹਾਂ ਦਾ ਇਹ ਦਰਖਤ ਸਾਂਭ ਕੇ ਰੱਖਣੇ ਚਾਹੀਦੇ ਆ ਤੇ ਇਸ ਦੀ ਬਣਤਰ ਜਿਹੜੀ ਕਿੰਨੀ ਇਹ ਫੈਲੀ ਹੋਈ ਆ, ਕਿੰਨੀ ਆਪਣੇ ਆਪ ਹੀ ਇਹ ਜੜ੍ਹਾਂ ਨੇ, ਦੇਖੋ ਕਿੱਡੀ ਵਧੀਆ ਤਰੀਕੇ ਦੇ ਨਾਲ ਸਭ ਉੱਤੋਂ ਲੈ ਕੇ ਥੱਲੇ ਤੱਕ ਇਹ ਜਾਂਦੀ ਸਭ ਨਜ਼ਰ ਆਉਂਦੀ ਆ। ਹਾਂ, ਬੜਾ ਵਧੀਆ ਲੱਗਾ। ਸੋ ਇਸ ਤਰ੍ਹਾਂ ਦੀ ਜਾਣਕਾਰੀ ਇਹ ਸਾਂਝੀ ਕੀਤੀ ਆ। ਰਹੋ, ਵਾਤਾਵਰਨ ਬਚਾਉਣਾ ਤੇ ਦਰਖਤ ਬਚਾਓ। ਇਹ ਆਪਣਾ ਵਾਤਾਵਰਨ ਬਚਾਉਣਾ ਤੇ ਦਰਖਤ ਲਾਓ। ਆਹ ਵੇਖੋ, ਇਸ ਰੋਡ ਦੇ ਉੱਤੇ ਹਰੇ ਭਰੇ ਦਰਖਤ ਨੇ ਲੱਗੇ ਹੋਏ। ਸੋ ਇਸ ਤਰ੍ਹਾਂ ਕਰਕੇ ਇਹਨਾਂ ਕੀਮਤੀ ਦਰਖਤਾਂ ਨੂੰ ਨਾ ਕੱਟਿਆ ਜਾਵੇ, ਜਿੱਥੇ ਵੀ ਹੈਗੇ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਹੋਣੀ ਬਹੁਤ ਜ਼ਰੂਰੀ ਹੈ। ਸੋ ਜਾਣਕਾਰੀ ਚੰਗੀ ਲੱਗੀ ਆ, ਅੱਗੇ ਸ਼ੇਅਰ ਕਰਨਾ, ਲਾਈਕ ਕਰਕੇ ਕਮੈਂਟ ਕਰਕੇ ਦੱਸਣਾ। ਹੋਰ ਜਾਣਕਾਰੀਆਂ ਇਸ ਤਰ੍ਹਾਂ ਦੀਆਂ ਸਾਂਝੀਆਂ ਕਰਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਾਂ ਸਾਰੀ ਜਾਣਕਾਰੀ ਪਹੁੰਚਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।